ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khan ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਫੇਰ ਹਾਜ਼ਰ ਹੋਏ ਹਾਂ, ਨਿਊ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਸਟੱਫ ਤੁਹਾਡੇ ਵਾਸਤੇ। ਆਪਾਂ ਜਿਹੜਾ ਅੱਜ ਦਾ ਸਟੱਫ ਹੈ, ਇਹ ਆਪਾਂ ਬੁਟੀਕ ਸਟਾਈਲ ਸਾਰੇ ਸੂਟ ਲੈ ਕੇ ਆਏ ਹਾਂ। ਦੋ ਰੇਂਜਾਂ ਦੇ ਵਿੱਚ ਸੂਟ ਦੇਵਾਂਗੇ। ਬਹੁਤ ਹੀ ਸੋਹਣੇ ਸੂਟ ਤਿਆਰ ਕੀਤੇ ਹੋਏ ਨੇ, ਫੁੱਲ ਪਿਓਰ ਦੇ, 2.5-2.5 ਮੀਟਰ ਦੇ ਆਪਾਂ ਤੁਹਾਨੂੰ ਦਿਆਂਗੇ ਦੁਪੱਟੇ। ਤੇ ਆਪਣੀ ਲੋਕੇਸ਼ਨ ਆਪਾਂ ਜ਼ਰੂਰ ਦੱਸ ਦਿੰਦੇ ਹਾਂ, ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਲਾਗੇ ਰਹਿ ਜਾਂਦਾ ਹੈ Maisar khana ਪਿੰਡ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab ਦੇ ਨੀਅਰ। ਤੇ ਜਿਹੜੀ ਆਪਣੀ ਸ਼ਾਪ ਹੈ ਇਹ ਗੁਰੂ ਨਾਨਕ ਵਾਲਿਆਂ ਦੀ ਵੱਜਦੀ ਹੈ। ਤੇ ਇਹ ਸੀਗੀ ਆਪਣੀ ਲੋਕੇਸ਼ਨ। ਤੇ ਜਿਹੜੇ ਅੱਜ ਦੇ ਆਪਾਂ ਸੂਟ ਲੈ ਕੇ ਆਏ ਆ, ਸਾਰੇ ਸੂਟ ਅੱਜ ਦੇ ਬੁਟੀਕ ਸਟਾਈਲ ਨੇ। ਸਾਰੇ ਸੂਟ ਜਿਹੜੇ ਹੈਗੇ ਨੇ ਸੈਲੀਬ੍ਰਿਟੀ ਸੂਟ ਨੇ, ਸਾਰੇ ਤੁਹਾਨੂੰ ਪਿੱਕਾਂ ਵਾਲੇ ਸੂਟ ਮਿਲਣਗੇ। ਤੇ ਅੱਜ ਆਪਣੇ ਕੋਲੇ ਡਿਜ਼ਾਈਨ ਇਹ ਦੁਬਾਰਾ ਤੋਂ ਰਿਪੀਟ ਹੋਇਆ ਕਲਮਕਾਰੀ ਵਾਲਾ। ਇੱਕ ਵਾਰੀ ਮੈਂ ਵੀਡੀਓ ਪਾਈ ਸੀ, ਉਹ ਮੇਰੀ ਜਦੀ sale ਹੋ ਗਏ ਸੀਗੇ। ਇਸ ਤੋਂ ਬਾਅਦ ਆਪਣੇ ਕੋਲੇ ਅੱਜ ਇਹ ਦੁਬਾਰਾ ਮਾਲ ਆ ਗਿਆ। ਤੇ ਇੱਕ ਆਪਣੇ ਕੋਲੇ ਬੁਟੀਕ ਸਟਾਈਲ ਆਹ ਲੈਸਾਂ ਵਾਲੇ ਸੂਟ ਬਹੁਤ ਹੀ ਸੋਹਣੇ ਸੈਲੀਬ੍ਰਿਟੀ ਇਹ ਤਿਆਰ ਹੋ ਕੇ ਆਏ ਨੇ। ਤੇ ਆਪਣੇ ਕੋਲੇ ਅੱਜ 70-80 ਸੂਟਾਂ ਦੀ ਵੀਡੀਓ ਹੈ। ਆਪਾਂ 1200-1300 ਵਾਲੇ ਸੂਟ ਨੇ ਸਾਰੇ ਜਿਹੜੇ ਆਪਾਂ ਤੁਹਾਨੂੰ ਬਹੁਤ ਹੀ ਜੈਨੂਅਨ ਰੇਟ ਤੇ ਦੇਣੇ ਨੇਗੇ ਤੇ ਇਹਨਾਂ ਦੇ ਵਾਜਬ ਰੇਟ ਦਿਆਂਗੇ। ਵੀਡੀਓ ਦੇ ਨਾਲ ਨਾਲ ਬਣੇ ਰਹੋ। ਤੇ ਵੀਡੀਓ ਆਪਾਂ ਬਣਾਉਣੀ ਸ਼ੁਰੂ ਕਰਨ ਲੱਗੇ ਹਾਂ, ਸਾਰੇ ਜਣੇ ਰਲ ਕੇ ਦੇਖਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ। ਚੈਨਲ ਤੇ ਨਵੇਂ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਦੋਂ ਵੀ ਅਸੀਂ ਵੀਡੀਓ ਪਾਉਂਦੇ ਹਾਂ ਜਦੀ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਮਿਲ ਜਾਇਆ ਕਰੂਗਾ। ਤੇ ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਰਲ ਕੇ ਦੇਖਾਂਗੇ। ਜਿਹੜਾ ਪਹਿਲਾ ਸੂਟ ਆਪਾਂ ਮੋਰ ਪੰਖੀਏ ਤੋਂ ਸ਼ੁਰੂ ਕਰਾਂਗੇ। ਹਾਂ, ਆ ਜਾਓ ਲੰਘਿਓ, ਆ ਜਾਓ। ਹਰਪ੍ਰੀਤ ਵੀ ਆਈ ਹੈ। ਅੱਛਾ, ਆ ਲਓ ਜੀ, ਮੋਰ ਪੰਖੀਏ ਤੋਂ ਆਪਾਂ ਸ਼ੁਰੂ ਕਰਦੇ ਹਾਂ। ਜਿਹੜਾ ਪਹਿਲਾ ਡਿਜ਼ਾਈਨ ਹੈ, ਇਹ ਕਲਮਕਾਰੀ ਵਾਲਾ ਡਿਜ਼ਾਈਨ ਹੈ। ਤੇ ਇਹਦੀ ਆਪਾਂ ਸਰਪਲਸ ਦੀ ਤੁਹਾਨੂੰ ਆਈਟਮ ਦੇਵਾਂਗੇ। ਜਿਹੜਾ ਇਹਦਾ ਕੱਪੜਾ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਇਹਦਾ ਆਪਾਂ ਸਰਪਲਸ ਵਾਲਾ ਵੱਡੇ ਵਰ ਦਾ ਕੱਪੜਾ ਹੈ ਤੇ ਤਿਆਰ ਕਰਾਏ ਆ ਸੂਟ ਬਹੁਤ ਸੋਹਣੇ। ਆਪਣੇ ਪਹਿਲਾਂ ਵੀ ਮਾਲ ਆਪਣੇ ਕੋਲੇ ਆਇਆ ਸੀ ਤੇ ਜਦੀ ਰਿਪੀਟ ਤੇ ਮਾਲ ਆਪਣਾ sale ਹੋ ਗਿਆ ਸੀ ਤੇ ਆਪਾਂ ਰਿਪੀਟ ਤੇ ਮਾਲ ਦੁਬਾਰੇ ਫੇਰ ਲਿਆ। ਆਹ ਲਓ ਜੀ, ਇਹਦੀ ਲੈਂਥ ਨੂੰ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ। ਤੇ ਸਰਪਲਸ ਦਾ ਕੱਪੜਾ 3.5 ਮੀਟਰ ਦਾ ਸੂਟ ਹੈ ਤੇ ਫੁੱਲ ਪਿਓਰ ਦਾ ਆਪਾਂ ਦੁਪੱਟਾ ਨਾਲ ਲਿਆ। ਤੇ ਲੈਸ ਤੁਸੀਂ ਦੇਖੀ ਜਾਓ, ਘੇਰ ਆਪਣਾ 27 ਇੰਚ ਦਾ, ਤੁਸੀਂ ਜਿੰਨਾ ਮਰਜ਼ੀ ਘੇਰ ਲੈ ਸਕਦੇ ਹੋ। ਤੇ ਬਹੁਤ ਹੀ ਸੋਹਣੀ ਲੈਸ ਨਾਲ ਰੈਡੀ ਕੀਤਾ ਹੋਇਆ, ਬਹੁਤ ਸੋਹਣੀ ਫਿਨਿਸ਼ਿੰਗ ਹੈ ਇਹਦੀ। ਤੇ ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ, ਇੱਕ ਸੂਟ ਖੋਲ ਕੇ ਦਿਖਾਇਆ ਕਰਾਂਗੇ ਆਪਾਂ ਤੁਹਾਨੂੰ। ਤੇ ਜਿਹੜੇ ਸੂਟ ਆਪਣੇ ਕੋਲੇ ਆਏ ਨੇ ਬਾਕੀ ਸਭ ਤੁਹਾਨੂੰ ਦੱਸ ਦਿਆ ਕਰਾਂਗੇ ਭਾਈ ਇਹਦੇ ਵਿੱਚ ਤੁਹਾਨੂੰ ਇੰਨੇ ਸੂਟ ਮਿਲ ਜਾਣਗੇ। ਆਹ ਲਓ ਜੀ, ਤੁਸੀਂ ਪਹਿਲਾਂ ਦੁਪੱਟਾ ਚੈੱਕ ਕਰੋ, ਇਹਦੀ ਫਿਨਿਸ਼ਿੰਗ ਚੈੱਕ ਕਰੋ। ਫੁੱਲ ਪਿਓਰ ਦਾ ਦੁਪੱਟਾ ਹੈ, ਬਹੁਤ ਹੀ ਸੋਹਣੀ ਲੈਸ ਇਸ ਨਾਲ ਕਾਟਨ ਦੀ ਲੈਸ ਲਾ ਕੇ ਦੁਪੱਟੇ ਨੂੰ ਤਿਆਰ ਕੀਤਾ। ਤੇ ਪੂਰਾ ਦੁਪੱਟੇ ਦੀ ਲੈਂਥ ਹੈਗੀ ਹੈ 2.5 ਮੀਟਰ, ਫੁੱਲ ਪਿਓਰ ਦਾ ਦੁਪੱਟਾ ਦੇਵਾਂਗੇ ਤੇ ਰੇਂਜ ਦੇਵਾਂਗੇ 950 ਰੁਪਿਆ। 950 ਦੇ ਵਿੱਚ ਆਪਾਂ 1350 ਵਾਲਾ ਸੂਟ ਦੇਵਾਂਗੇ, ਡਿਸਕਾਊਂਟ ਦੇ ਉੱਤੇ ਸਾਰੇ ਸੂਟ ਨੇ। ਤੇ ਇਹ ਸੂਟ ਜਿਹੜੇ ਕਲਮਕਾਰੀ ਹੈ, ਇਹ ਆਪਾਂ 950 ਦੇ ਵਿੱਚ ਦੇਵਾਂਗੇ। ਤੇ ਇਸ ਮੋਰ ਪੰਖੀਆ ਕਲਰ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਇਸ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ। ਜਿੰਨੇ ਜਿੰਨੇ ਸੂਟ ਆਪਣੇ ਕੋਲੇ ਅੱਜ ਆਏ ਨੇ, ਆਪਾਂ ਸਾਰੇ ਸਾਰੇ ਤੁਹਾਨੂੰ ਦਿਖਾਵਾਂਗੇ। ਇੱਕ ਸੂਟ ਆਪਾਂ ਖੋਲਿਆ ਕਰਾਂਗੇ। ਤੇ ਇਸ ਤੋਂ ਬਾਅਦ ਆਪਣੇ ਕੋਲੇ ਲਾਈਟ ਪੈਰਟ ਚਾਰਟ ਆ ਗਿਆ। ਤੇ ਇਹ ਜਿਹੜਾ ਡਿਜ਼ਾਈਨ ਹੈਗਾ ਸਾਰਾ ਕਲਮਕਾਰੀ ਵਾਲਾ ਹੈ। ਆਹ ਲਓ ਜੀ, ਲੈਂਥ ਤੁਸੀਂ 47 ਇੰਚ ਦੀ ਵੀ ਸਾਡੇ ਕੋਲੋਂ ਲੈ ਸਕਦੇ ਹੋ। ਤੇ ਆਹ ਲਓ ਜੀ, ਸਾਰਿਆਂ ਦੀ ਮੈਂ ਤੁਹਾਨੂੰ ਫਿਨਿਸ਼ਿੰਗ ਦਿਖਾਉਂਗੀ। ਬਹੁਤ ਹੀ ਸੋਹਣੀ ਪੱਟੀ ਲਾ ਕੇ ਨਾ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਹੋਇਆ। ਦੁਪੱਟਾ ਆਪਾਂ ਖੋਲਾਂਗੇ ਤੇ ਸੂਟ ਦੇਵਾਂਗੇ ਆਪਾਂ 1350 ਵਾਲਾ ਤੁਹਾਨੂੰ 950 ਦੇ ਵਿੱਚ। ਆਹ ਲਓ ਜੀ, ਪੂਰਾ ਸਾਈਜ਼ ਦੁਪੱਟੇ ਦਾ ਤੁਹਾਨੂੰ ਦੇਵਾਂਗੇ ਖੁੱਲਾ, ਤੁਸੀਂ ਚੈੱਕ ਕਰੀ ਆਇਓ। ਆਹ ਲਓ ਜੀ, ਪੂਰਾ ਸਾਈਜ਼ ਦੁਪੱਟੇ ਦਾ ਖੁੱਲਾ ਹੈ ਤੇ ਚੌੜਾਈ ਲੰਬਾਈ ਇਹਨਾਂ ਦੀ ਦੋਨੇ ਸਾਈਜ਼, ਪੂਰੇ ਸਾਈਜ਼ ਦਾ ਦੁਪੱਟਾ ਹੈ। ਤੁਸੀਂ ਕੱਦ ਕਾਠ ਦੇ ਹਿਸਾਬ ਨਾਲ ਜਿਵੇਂ ਮਰਜ਼ੀ ਦੁਪੱਟੇ ਨੂੰ ਲੈ ਸਕਦੇ ਹੋ। ਇਹਦੇ ਵਿੱਚ ਵੀ ਆਪਾਂ ਪੈਰਟ ਟੋਨ ਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਦਿਆਂਗੇ ਪੈਰਟ ਦੇ ਵਿੱਚ ਵੀ। ਇਸ ਤੋਂ ਬਾਅਦ ਆਪਣੇ ਕੋਲੇ ਪਿੰਕ ਟੋਨ ਆ ਗਈ, ਡਾਰਕ ਪਿੰਕ। ਆਹ ਲਓ ਜੀ, ਤੀਸਰਾ ਜਿਹੜਾ ਕਲਰ ਆਪਣੇ ਕੋਲੇ ਆਇਆ, ਇਹ ਆਪਣੇ ਕੋਲੇ ਮੈਂ ਇੱਕ ਵਾਰੀ ਵੀਡੀਓ ਪਾਈ ਸੀਗੀ ਪਿਛਲੇ ਵਾਰੀ ਤੇ ਇਹ ਮੈਂ ਸੈਂਪਲ ਹੀ ਦਿਖਾਇਆ ਸੀਗਾ ਤੇ ਆਪਣੇ ਫਟਾਫਟ sale ਹੋ ਗਏ ਸੀਗੇ ਸੂਟ। ਇਹ ਮਾਲ ਮੈਨੂੰ ਮਿਲਿਆ ਨਹੀਂ ਸੀ, ਹੁਣ ਆਪਾਂ ਨੂੰ ਮਾਲ ਇਹ ਦੁਬਾਰਾ ਤੋਂ ਮਿਲਿਆ। ਆਹ ਲਓ ਜੀ, ਤੁਸੀਂ ਲੈਂਥ ਵੀ ਜਿੰਨੀ ਮਰਜ਼ੀ ਲੈ ਸਕਦੇ ਹੋ, 47 48 ਦੀ ਤੁਸੀਂ ਲੈਂਥ ਲੈ ਸਕਦੇ ਹੋ। ਬਾਕੀ ਲੈਸ ਹੀ ਲੱਗੀ ਹੈ ਇਹਦੇ ਉੱਤੇ। ਤੇ ਆਹ ਲਓ ਜੀ, ਘੇਰੇ ਦਾ 27 ਇੰਚ ਦਾ। ਸਤਿ ਸ੍ਰੀ ਅਕਾਲ, ਆ ਜਾਓ। ਅੱਛਾ, ਦੁੱਧ ਪਾਣੀ ਪੀ ਕੇ ਵਗ ਜਾਓ। ਆਹ ਲਓ ਜੀ, ਇੱਧਰਲੀ ਸਾਈਡ ਇਹਦੀ ਸਹੀ ਹੈ। ਆਹ ਲਓ ਜੀ, ਸਫਾਈ ਦੇਖੋ ਤੁਸੀਂ ਦੁਪੱਟੇ ਦੀ, ਬਹੁਤ ਹੀ ਸੋਹਣੀ ਹੈ ਤੇ 2.5 ਮੀਟਰ ਦਾ ਦੁਪੱਟਾ ਖੁੱਲੇ ਸਾਈਜ਼ ਦਾ ਆਪਾਂ ਤੁਹਾਨੂੰ ਦਿਆਂਗੇ ਤੇ ਰੇਂਜ ਦੇਵਾਂਗੇ ਸਿਰਫ 950 ਰੁਪਿਆ। ਇਸ ਦੇ ਵਿੱਚ ਆਪਾਂ ਤੁਹਾਨੂੰ ਦਿਆਂਗੇ ਤਿੰਨ ਸੂਟ। ਪਿੰਕ ਗਾਈ ਟੋਨ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਸੂਟ ਦਿਆਂਗੇ। ਤਿੰਨੇ ਸੂਟ ਜਿਹੜੇ ਹੈਗੇ ਟੌਪ ਕਲਾਸ ਹੈ, ਲੈਸ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਹੈ ਇਹਦੀ। ਸੂਟ ਜਦੋਂ ਤੁਸੀਂ ਪਾਓਗੇ ਬਹੁਤ ਹੀ ਸੋਹਣਾ ਲੱਗੂਗਾ। ਠੀਕ ਹੈ ਨਾ ਗੱਲ? ਆਹ ਲਓ ਜੀ, ਇਸ ਤੋਂ ਬਾਅਦ ਆ ਗਿਆ ਆਪਣਾ ਮਹਿਰੂਨ ਕਲਰ। ਆਹ ਲਓ ਜੀ, ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜੂ। ਤੇ ਇਹਦਾ ਆਪਾਂ ਖੋਲਦੇ ਹਾਂ ਦੁਪੱਟਾ। ਆਹ ਲਓ ਜੀ, ਇਹਦੇ ਵਿੱਚ ਵੀ ਆਪਾਂ ਤੁਹਾਨੂੰ ਦਿਆਂਗੇ ਚਾਰ ਸੂਟ ਦਿਆਂਗੇ। ਇੱਕ ਕਲਰ ਦੇ ਆਪਾਂ ਤੁਹਾਨੂੰ ਦਿਆਂਗੇ ਚਾਰ ਸੂਟ, ਮਹਿਰੂਨ ਕਲਰ ਦੇ ਚਾਰ ਸੂਟ ਤੁਹਾਨੂੰ ਮਿਲਣਗੇ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਮਾਊਸ ਕਲਰ। ਆਹ ਲਓ ਜੀ, ਮਾਊਸ ਕਲਰ ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਜਿਹੜਾ, ਬਹੁਤ ਸੋਹਣਾ ਸੂਟ ਹੈ ਤੇ ਬਹੁਤ ਹੀ ਸੋਹਣਾ ਮੰਮੀਆਂ ਪਾ ਸਕਦੀਆਂ ਤੇ ਇਸ ਸੂਟ ਨੂੰ, ਤੇ ਗਰਲਿਸ਼ ਇਸ ਸੂਟ ਨੂੰ ਬਹੁਤ ਹੀ ਪਸੰਦ ਕਰਦੀਆਂ ਇਹ ਕਲਰ ਨੂੰ। ਬਹੁਤ ਲਾਈਟ ਸ਼ੇਡ ਹੈ ਇਹ। ਆਹ ਲਓ ਜੀ, ਤੇ ਦੁਪੱਟਿਆਂ ਦੀ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਦੁਪੱਟਾ ਆਪਾਂ ਇਹਦੇ ਨਾਲ ਜਿਹੜਾ ਰੈਡੀ ਕਰਵਾਇਆ, 2.5 ਮੀਟਰ ਦਾ ਆਪਾਂ ਦੁਪੱਟਾ ਤਿਆਰ ਕਰਾਇਆ ਹੈ। ਇਸ ਲੋਟ ਤੇ ਲੰਬਾਈ ਤਾਂ ਇਹਦੀ ਹੈ ਹੀ ਹੈ। ਤੁਸੀਂ ਇਹਦੀ ਚੌੜਾਈ ਦੇਖੋ, ਦੁਪੱਟੇ ਦੀ ਚੌੜਾਈ ਦੇਖੋ, ਚੌੜਾਈ ਦਾ ਸਾਈਜ਼ ਵੀ ਬਹੁਤ ਜ਼ਿਆਦਾ ਆਪਾਂ ਲਿਆ। 44 ਇੰਚ ਦੀ ਇਹਦੀ ਚੌੜਾਈ ਦੁਪੱਟੇ ਦੀ ਹੋਊਗੀ, ਲੰਬਾਈ ਇਹ 2.5 ਮੀਟਰ ਦਾ ਸਾਈਜ਼ ਹੈ ਇਹਦਾ। ਆਹ ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਦਿੰਨੇ ਆ ਕਿੰਨੇ ਕਿੰਨੇ ਕਲਰ ਆਪਣੇ ਇਸ ਕਲਰ ਦੇ ਵਿੱਚ ਆਏ ਨੇ, ਕਿੰਨੇ ਸੂਟ ਆਏ ਨੇ। ਆਹ ਲਓ ਜੀ, ਇਹਦੇ ਵਿੱਚ ਚਾਰ ਸੂਟ ਆਪਾਂ ਤੁਹਾਨੂੰ ਦਿਆਂਗੇ ਮਾਊਸ ਕਲਰ ਦੇ। 950 ਦਾ ਆਪਾਂ ਸੂਟ ਤੁਹਾਨੂੰ ਦਿਆਂਗੇ। ਇਹਦਾ ਮਾਰਕੀਟਾਂ ਦਾ ਰੇਟ ਹੈਗਾ 1350, 1375, ਆਮ ਇਹ ਹਰ ਇੱਕ ਸਟੋਰ ਦੇ ਉੱਤੇ ਵਿਕਦਾ। ਆਪਣੇ ਗੁਰੂ ਨਾਨਕ ਸਟੋਰ ਦੇ ਉੱਤੇ ਤੁਹਾਨੂੰ ਇਹ 950 ਰੁਪਏ ਦਾ ਸੂਟ ਮਿਲੂਗਾ। ਇਸ ਤੋਂ ਬਾਅਦ ਜਿਹੜੇ ਆਪਣੇ ਅਗਲੇ ਡਿਜ਼ਾਈਨ ਆਏ ਆ, ਉਹ ਵੀ ਡਿਜ਼ਾਈਨ ਆਪਣੇ ਬਹੁਤ ਟੌਪ ਦੇ ਆਏ ਆ, ਸਾਰੇ ਸੂਟ ਸੈਲੀਬ੍ਰਿਟੀ ਨੇ। ਆਹ ਲਓ ਜੀ, ਜਿਹੜੇ ਮੇਰੇ ਕੋਲੇ ਆਹ ਵਾਲੇ ਸੂਟ ਆ ਗਏ, ਇਹ ਆਏ ਨੇ ਸਾਰੇ ਪਿੱਕਾਂ ਵਾਲੇ। ਇਹ ਸੂਟ ਵੀ ਬਹੁਤ ਹੀ ਸੋਹਣੇ ਤਿਆਰ ਹੋਏ ਨੇ ਤੇ ਇਹਨਾਂ ਦੀ ਰੇਂਜ ਆਪਾਂ ਤੁਹਾਨੂੰ ਇਹਦੇ ਨਾਲੋਂ ਘੱਟ ਦਿਆਂਗੇ। ਇਹ ਸਾਰਾ ਜਿਹੜਾ ਆਪਣਾ ਕੱਪੜਾ, ਕੱਪੜੇ ਤੇ ਸੂਟ ਤਿਆਰ ਹੋਏ ਨੇ, ਇਹ ਵਾਲਾ ਕਾਟਨ ਸਟੱਫ ਹੈ ਤੇ ਬੀਬਾ ਦਾ ਸਰਪਲਸ ਦਾ ਇਹ ਤੇ ਕੱਪੜਾ ਲੱਗਿਆ, ਬੰਬੇ ਸਟਾਈਲ ਦਾ। ਬਹੁਤ ਹੀ ਸੋਹਣਾ ਇਹ ਸਟੱਫ ਹੈ, ਬਹੁਤ ਹੀ ਸੋਹਣਾ ਇਹ ਕੱਪੜਾ ਹੈ। ਆਹ ਲਓ ਜੀ, ਇਹ ਵੀ ਲੈਸ ਨਾਲ ਤਿਆਰ ਹੋਇਆ। ਇਹਦੇ ਥੱਲੇ ਆਪਾਂ ਬੂੰਦੀ ਵਾਲੀ ਲੈਸ ਲਵਾਈ ਹੈ ਤੇ ਇਹਦੀ ਵੀ ਤੁਸੀਂ ਲੈਂਥ ਜਿੰਨੀ ਮਰਜ਼ੀ ਲੈ ਸਕਦੇ ਹੋ। ਆਹ ਲਓ ਜੀ, ਤੁਸੀਂ ਇਹਨੂੰ ਚੈੱਕ ਕਰ ਲਿਓ ਇੱਕ ਵਾਰੀ। ਆਹ ਲਓ, ਇਹਦੀ ਵੀ 47 48 ਦੀ ਤੁਸੀਂ ਲੈਂਥ ਲੈ ਸਕਦੇ ਹੋ, ਬਾਕੀ ਤੁਹਾਡੀ ਆਪਣੀ ਚੁਆਇਸ ਹੋਊਗੀ। ਘੇਰੇ ਘੂਰੇ ਦਾ ਇਹਦਾ ਕੋਈ ਚੱਕਰ ਨਹੀਂ। ਇਹਦੇ ਨਾਲ ਵੀ ਦੁਪੱਟਾ ਆਪਾਂ ਖੁੱਲੇ ਸਾਈਜ਼ ਦਾ ਲਿਆ। ਆਹ ਲਓ ਜੀ, ਇਹਦੇ ਨਾਲ ਮਖਮਲ ਵਰਗੇ ਦੁਪੱਟੇ ਜਿਹੜੇ ਆਪਾਂ ਲਾਏ ਆ, ਸਾਰੇ ਪਿਓਰ, ਫੁੱਲ ਪਿਓਰ ਦੇ ਦੁਪੱਟੇ ਨੇ। ਤੇ ਸੂਟਾਂ ਦੇ ਰੇਟ, 1300-1400 ਵਾਲੇ ਸੂਟਾਂ ਦੇ ਰੇਟ ਆਪਾਂ ਤੁਹਾਨੂੰ ਬਹੁਤ ਬਹੁਤ ਘੱਟ ਦਿੰਨੇ ਆ। ਤੇ ਇਹ ਸੂਟ ਤੁਹਾਨੂੰ ਦਿਆਂਗੇ ਆਪਾਂ 850 ਰੁਪਏ ਦਾ। 850 ਰੁਪਏ ਦੇ ਵਿੱਚ ਆਪਾਂ ਸੂਟ ਤੁਹਾਨੂੰ ਦਿਆਂਗੇ ਤੇ ਇਹਦੇ ਵਿੱਚ ਤੁਹਾਨੂੰ ਆਪਾਂ ਇੱਕ ਕਲਰ ਦੇ ਵਿੱਚ ਤਿੰਨ ਸੂਟ ਦਿਆਂਗੇ। ਤਿੰਨੇ ਸੂਟ ਬਹੁਤ ਟੌਪ ਦੇ ਨੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਵੱਖਰੇ ਜਿਹੇ ਡਿਜ਼ਾਈਨ ਹੈ, ਬਹੁਤ ਕਲਾਸੀਕਲ ਡਿਜ਼ਾਈਨ ਸਾਰਿਆਂ ਦੇ ਤੁਹਾਨੂੰ ਮਿਲਣਗੇ ਅਲੱਗ-ਅਲੱਗ। ਇਸ ਤੋਂ ਬਾਅਦ ਆਪਣੇ ਕੋਲੇ ਰੈੱਡ ਕਲਰ ਦਾ ਸੂਟ ਆਊਗਾ। ਆਹ ਲਓ ਜੀ, ਵੀਡੀਓ ਆਪਾਂ ਬਹੁਤ ਹੀ ਸੋਹਣੇ ਤਰੀਕੇ ਨਾਲ ਤੇ ਬੜੇ ਪਿਆਰ ਨਾਲ ਬਣਾ ਰਹੇ ਹਾਂ। ਤੁਸੀਂ ਵੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਹੈ ਤੇ ਨਾਲ ਦੀ ਨਾਲ ਦੇਖ ਕੇ ਸੋਹਣਾ ਜਿਹਾ ਕਮੈਂਟ ਕਰਨਾ ਹੈ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਰੈੱਡ ਟੋਨ ਦੇ ਵਿੱਚ। ਪਿੰਕ ਰੈੱਡ ਦਾ ਕੰਬੀਨੇਸ਼ਨ ਬਹੁਤ ਹੀ ਪਿਆਰਾ ਹੈ ਤੇ ਕੱਪੜਾ ਤੁਸੀਂ, ਕਿਆ ਬਾਤ ਹੈ, ਕੱਪੜਾ ਇੰਨਾ ਸੋਹਣਾ ਹੈ। ਤੁਸੀਂ ਆਹ ਦੇਖੋ, ਤੁਸੀਂ ਜ਼ੂਮ ਕਰਕੇ ਦੇਖੋ, ਪਿਓਰ ਕਾਟਨ ਸਰਪਲਸ ਬੰਬੇ ਦੀ, ਪੱਕੇ ਇਹਨਾਂ ਦੇ ਰੰਗ ਹੁੰਦੇ ਨੇ ਜਮਾ। ਤੇ ਇਹਦੇ ਨਾਲ ਦੁਪੱਟਾ ਦਿਆਂਗੇ ਤੁਹਾਨੂੰ। ਦੁਪੱਟਿਆਂ ਦੇ ਸਾਰਿਆਂ ਤੇ ਬੂੰਦੀ ਲੈਸ ਲੱਗੀ ਹੋਊ, ਜਿਵੇਂ ਸੇਮ ਸੂਟ ਤੇ ਲੱਗੀ ਹੈ ਤੇ ਸੇਮ ਹੀ ਆਪਾਂ ਤੁਹਾਨੂੰ ਦੁਪੱਟੇ ਤੇ ਦਿਆਂਗੇ। ਇਹਨਾਂ ਦਾ ਰੇਟ ਦਿਆਂਗੇ। ਆਹ ਲਓ ਜੀ, ਬਹੁਤ ਹੀ ਸੋਹਣੀ ਲੈਸ ਇਹ ਤੇ ਲੱਗੀ ਹੈ, ਦੇਖੋ ਤੁਸੀਂ, ਬਹੁਤ ਸੋਹਣੀ ਬੂੰਦੀ ਵਾਲੀ ਲੈਸ ਲੱਗੀ ਹੈ ਦੁਪੱਟੇ ਦੇ ਉੱਤੇ। ਤੇ ਇਹ ਵੀ ਦੁਪੱਟਾ ਫੁੱਲ ਪਿਓਰ ਦਾ ਇਹਦੇ ਵਿੱਚ। ਆਹ ਲਓ ਜੀ, ਇਹਦੀ ਪਿਕ ਨੂੰ ਤੁਸੀਂ ਦੇਖ ਲਓ, ਬਹੁਤ ਹੀ ਸੋਹਣੇ ਤਰੀਕੇ ਨਾਲ ਸੂਟ ਤਿਆਰ ਕੀਤਾ। ਸੈਲੀਬ੍ਰਿਟੀਆਂ ਵਾਲੇ ਸੂਟ ਨੇ ਤੇ ਰੇਂਜ ਦੇਵਾਂਗੇ 850 ਰੁਪਿਆ। ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ 2, 3, ਆਹ ਲਓ ਜੀ, 4, 5। ਇੱਕ ਕਲਰ ਦੇ ਵਿੱਚ ਤੁਹਾਨੂੰ ਪੰਜ ਸੂਟ ਦੇਵਾਂਗੇ ਆਪਾਂ। ਇਸ ਰੈੱਡ ਵਾਲੇ ਕਲਰ ਦੇ ਵਿੱਚ ਤੁਹਾਨੂੰ ਪੰਜ ਸੂਟ ਦੇਵਾਂਗੇ। ਅਗਲਾ ਮੇਰੇ ਕੋਲੇ ਆ ਗਿਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਆਹ ਲਓ ਜੀ, ਇਹ ਆ ਗਿਆ ਮੰਡਾਲ ਦੇ ਕੱਪੜੇ ਦੇ ਉੱਤੇ। ਇਹ ਤੁਹਾਨੂੰ ਓਰੀਜਨਲ ਮੰਡਾਲ ਦਾ ਕੱਪੜਾ ਮਿਲੂਗਾ। ਆਹ ਲਓ ਜੀ, ਆਹ ਸੀ ਇਧਰਲਾ ਪਾਸਾ ਆ ਗਿਆ ਨਾ, ਆਹ ਸੀ। ਆਹ ਲਓ ਜੀ, ਇਹ ਆ ਗਿਆ ਤੁਹਾਨੂੰ ਮੰਡਾਲ ਦਾ ਸੂਟ, ਰੀਜਨਲ ਮੰਡਾਲ, ਬਹੁਤ ਹੀ ਸੋਹਣੀ ਹੈਵੀ ਕੁਆਲਿਟੀ ਦੀ ਵਧੀਆ। ਤੇ ਮੰਡਾਲ ਦਾ ਕੱਪੜਾ ਇੰਨਾ ਠੰਡਾ ਹੁੰਦਾ ਹੈ, ਜਦੋਂ ਆਪਾਂ ਗਰਮੀ ਦੇ ਵਿੱਚ ਪਾਉਂਦੇ ਆ ਸੂਟ ਨਾ, ਆਪਾਂ ਨੂੰ ਗਰਮੀ ਫੀਲ ਹੀ ਨਹੀਂ ਹੋਣ ਦਿੰਦਾ। ਇੰਨਾ ਵਧੀਆ ਕੱਪੜਾ ਹੁੰਦਾ ਮੰਡਾਲ ਦਾ ਇਹ। ਮੈਨੂੰ ਗਰਮੀ ਦੇ ਵਿੱਚ ਮੰਡਾਲ ਬਹੁਤ ਹੀ ਪਸੰਦ ਹੈ। ਮੈਂ ਦੋ ਤਿੰਨ ਸੂਟ ਆਪਦੇ ਮੰਡਾਲ ਦੇ ਰੈਡੀ ਕਰਾਉਣੀ ਹੁੰਦੀ ਆ ਤੇ ਸਾਰੀ ਗਰਮੀ ਮੈਨੂੰ ਨਹੀਂ ਪਤਾ ਲੱਗਦਾ ਤੇ ਨਾ ਹੀ ਮੈਨੂੰ ਗਰਮੀ ਲੱਗੇ। ਆਹ ਲਓ ਜੀ, ਇਹਦੇ ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਖਰਬੂਜਿਆਂ ਜਿਹੇ ਵਾਲੇ ਡਿਜ਼ਾਈਨ ਨੇ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਇੱਕ ਕਲਰ ਦੇ ਦੋ ਸੂਟ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ ਤੇ ਬਾਹਲਾ ਸੋਹਣਾ ਰੰਗ ਹੈ ਇਹਦਾ। ਇਸ ਤੋਂ ਬਾਅਦ ਆਪਣਾ ਲਾਈਟ ਕਲਰ ਆ ਗਿਆ। ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣੀ ਆ। ਬਹੁਤ ਹੀ ਸੋਹਣਾ ਕਲਰ ਹੈ ਇਹ ਵੀ, ਬੱਦਲਾਂ ਵਾਲਾ ਡਿਜ਼ਾਈਨ ਹੈ ਟਾਈ ਐਂਡ ਡਾਈ ਦਾ। ਆ ਲਓ ਜੀ, ਆ ਲਓ ਜੀ, ਇਹਦੀ ਤੁਸੀਂ ਪਿੱਕ ਤੇ ਵੀ ਝਾਤ ਮਾਰ ਲਓ, ਬਹੁਤ ਸੋਹਣਾ ਸੂਟ ਲੱਗੂਗਾ ਤੁਹਾਡੇ ਪਾਇਆ। ਤੇ ਦੁਪੱਟਾ ਮੈਂ ਤੁਹਾਨੂੰ ਇਹਦਾ ਦੇ ਦਿੰਦੀ ਹਾਂ ਖੋਲ੍ਹ ਕੇ। ਇਹਦੇ ਵਿੱਚ ਵੀ ਦੇਖਦੇ ਹਾਂ ਆਪਣੇ ਕੋਲੇ ਕਿੰਨੇ ਸੂਟ ਆਏ ਨੇ। ਆ ਲਓ ਜੀ, ਸਕਰੀਨਸ਼ਾਟ ਤੁਹਾਨੂੰ ਲੈਣਾ ਸੌਖਾ ਹੋ ਜੂ। ਤੇ ਇਸੇ ਨੰਬਰ ਤੇ ਆਪਣਾ ਜਿਹੜਾ WhatsApp ਚੱਲਦਾ, ਇਸੇ ਨੰਬਰ ਤੇ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਤੇ ਤੁਸੀਂ ਸੂਟ ਨੂੰ ਬਾਏ ਕਰ ਸਕਦੇ ਹੋ। ਆਹ ਲਓ ਜੀ, ਇਸ ਦੇ ਵਿੱਚ 2, 3, ਇੱਕ ਕਲਰ ਦੇ ਵਿੱਚ ਤੁਸੀਂ ਚਾਰ ਸੂਟ ਲੈ ਸਕਦੇ ਹੋ। ਇਸੇ ਡਿਜ਼ਾਈਨ ਦੇ ਵਿੱਚ ਤੁਸੀਂ ਚਾਰ ਸੂਟ ਲੈ ਸਕਦੇ ਹੋ, ਬਾਕੀ ਤੁਹਾਡੀ ਆਪਣੀ ਚੋਇਸ ਹੋਊਗੀ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਆਹ ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਆ ਆਹ। ਆਪਾਂ ਇਸ ਨਾਲ ਦਾ ਪ੍ਰਿੰਟ ਵੀ ਬੁੱਕ ਕਰਾਇਆ ਹੋਇਆ, ਬਾਹਲਾ ਸੋਹਣਾ ਡਿਜ਼ਾਈਨ ਹੈ। ਆ ਲਓ ਜੀ, ਆਹਾ, ਕਿਆ ਬਾਤ ਹੈ, ਕਿਆ ਸੂਟ ਹੈ ਇਹ। ਬਹੁਤ ਸੋਹਣਾ ਸੂਟ ਹੈ, ਇੰਨਾ ਸੋਹਣਾ ਸੂਟ ਹੈ ਇਹ। ਕਲਰ ਵੀ ਬਹੁਤ ਕਰੇਜ਼ ਦੇ ਵਿੱਚ ਹੈ, ਲਾਈਟ ਕਰੀਮ ਨਾਲ ਕੰਟਰਾਸਟ ਕੰਬੀਨੇਸ਼ਨ ਹੈ ਤੇ ਦੁਪੱਟਾ ਵੀ ਬਹੁਤ ਹੀ ਸੋਹਣਾ ਕਰੀਮੀ ਕਰੀਮੀ ਜਿਹਾ ਦੁਪੱਟਾ ਹੈ। ਆ ਲਓ ਜੀ, ਖੁੱਲੇ ਸਾਈਜ਼ ਦੇ ਦੁਪੱਟੇ ਸਾਰਿਆਂ ਨਾਲ 2.5 2.5 ਮੀਟਰ ਦੇ ਤੇ ਰੇਂਜ ਸਿਰਫ 850 ਰੁਪਿਆ। ਇਹਦੇ ਵਿੱਚ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ, ਦੋ ਸੂਟ ਇੱਕੋ ਜਿਹੇ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਅਗਲਾ ਵੀ ਆਪਣੇ ਕੋਲੇ ਆ ਗਿਆ ਮੁੰਡਾਲ ਦਾ ਡਿਜ਼ਾਈਨ। ਇਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਸਾਰਾ ਅੱਜ ਦਾ ਸਟੱਫ ਵੀ ਬਹੁਤ ਹੀ ਸੋਹਣਾ ਕਾਟਨ ਦਾ ਸਟੱਫ ਹੈ। ਆਹ ਲਓ ਜੀ, ਇਹਦਾ ਫਲਾਰ ਬਹੁਤ ਪਿਆਰਾ, ਲਾਈਟ ਸ਼ੇਡ ਸੂਟ ਹੈ, ਬਹੁਤ ਹੀ ਸੋਹਣਾ ਲੱਗੂਗਾ ਪਾਇਆ। ਇਸ ਦਾ ਆਪਾਂ ਤੁਹਾਨੂੰ ਦੁਪੱਟਾ ਦਿੰਨੇ ਆ, ਪੇਠੇ ਕਲਰ ਦਾ ਦੁਪੱਟਾ ਬਹੁਤ ਹੀ ਸੋਹਣਾ। ਆ ਲਓ ਜੀ, ਇਸ ਡਿਜ਼ਾਈਨ ਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ। ਆ ਲਓ ਜੀ, ਇੱਕ ਸੂਟ ਆਪਾਂ ਹੋਰ ਦੇਵਾਂਗੇ। ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ, ਉਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਆ ਲਓ ਜੀ, ਇਹ ਆ ਗਿਆ ਨਿੱਕੀ ਬੂਟੀ ਵਾਲਾ ਡਿਜ਼ਾਈਨ। ਕਈ ਆਪਣੇ ਕੋਲ ਡਿਜ਼ਾਈਨ ਮੋਟੇ ਫਲਾਰ ਦੇ ਵਿੱਚ ਆਏ ਨੇ, ਕਈ ਡਿਜ਼ਾਈਨ ਆਪਣੇ ਕੋਲੇ ਛੋਟੀ ਬੂਟੀ 'ਚ ਆਏ ਨੇ, ਕਈ ਜਮੀ ਛੋਟੀ ਬੂਟੀ 'ਚ ਆਏ ਨੇ। ਸਾਰੇ ਤਰ੍ਹਾਂ ਦਾ ਕਸਟਮਰ ਆਪਣੇ ਕੋਲੇ ਹੈਗਾ। ਆ ਲਓ ਜੀ, ਕੱਪੜਾ ਇੰਨਾ ਹੌਲਾ, ਤੁਹਾਨੂੰ ਪਾਏ ਦਾ ਪਤਾ ਹੀ ਨਹੀਂ ਲੱਗਣਾ ਗਰਮੀ ਦੇ ਵਿੱਚ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਦੁਪੱਟਾ ਇਹਦੇ ਨਾਲ ਬੂਟੀ ਨਾਲ ਦਾ। ਆ ਲਓ ਜੀ, ਤੁਸੀਂ ਇਹਦੀ ਪਿਕ ਚੈੱਕ ਕਰ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਸੂਟ ਦਿਆਂਗੇ ਇੱਕ ਕਲਰ ਦੇ। ਆ ਲਓ ਜੀ, ਚਾਰ ਹੋ ਗਏ ਨੇ। ਆ ਲਓ ਜੀ, ਇਹਦੇ ਚਾਰ ਸੂਟ ਹੋ ਗਏ ਨੇ ਇੱਕ ਕਲਰ ਦੇ। ਆ ਲਓ ਜੀ, ਇੱਕ ਕਲਰ ਦੇ ਇਹਦੇ ਚਾਰ ਸੂਟ ਹੋ ਗਏ ਨੇ। ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਜਿਹੜਾ ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਇੰਨਾ ਸੋਹਣਾ ਆਹ ਡਿਜ਼ਾਈਨ ਮੈਨੂੰ ਬਹੁਤ ਹੀ ਸੋਹਣਾ ਲੱਗਿਆ, ਸਾਰੇ ਸੂਟਾਂ ਨਾਲੋਂ ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਆਹ ਲਓ ਜੀ, ਲਾਈਟ ਪੀਚ ਗ੍ਰੇ ਦੇ ਨਾਲ ਇਹਦੇ ਵਿੱਚ ਸਪਾਰਕਲ ਜਿਹੇ ਨੇ ਬਹੁਤ ਸੋਹਣੇ। ਆਹ ਲਓ ਜੀ, ਤੁਸੀਂ ਲਓ ਸਕਰੀਨਸ਼ਾਟ।
ਤੇ ਇਹਦੇ ਨਾਲ ਦੁਪੱਟਾ ਲਾਈਟ ਪੀਚ ਹੈ। ਬਹੁਤ ਗ੍ਰੇਸਫੁਲ ਸੂਟ ਹੈ ਇਹ। ਆ ਲਓ ਜੀ, ਬਹੁਤ ਹੀ ਗ੍ਰੇਸਫੁਲ ਸੂਟ ਹੈ ਇਹ। ਤੇ ਇਹਦੇ ਵਿੱਚ ਵੀ ਤੁਹਾਨੂੰ ਨਾ ਦੋ ਸੂਟ ਮਿਲ ਜਾਣਗੇ। ਆ ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਤੁਸੀਂ ਨੇੜੇ ਤੋਂ ਜ਼ੂਮ ਨਾਲ ਦੇਖੋ, ਬਹੁਤ ਹੀ ਸੋਹਣਾ ਇਹਦੇ ਵਿੱਚ ਨਾ ਕੱਪੜੇ ਦੇ ਵਿੱਚ ਹੀ ਜਿਹੜਾ ਇਹ ਵਾਲਾ ਚਮਕ ਜਿਹੀ ਲੱਗੀ ਹੈ, ਬਹੁਤ ਹੀ ਸੋਹਣੀ ਹੈ ਇਹ। ਤੇ ਬੇਸ ਸਾਰਾ ਇਹਦਾ ਕਾਟਨ ਦਾ ਹੈ, ਕਾਟਨ ਦਾ ਬੇਸ ਹੈ। ਇਸ ਤੋਂ ਬਾਅਦ ਮੇਰੇ ਕੋਲੇ ਨਿੱਕੀ ਬੂਟੀ ਵਾਲੇ ਸੂਟ ਆਏ ਨੇ, ਜਮਾ ਨਿੱਕੀ ਬੂਟੀ ਵਾਲੇ, ਬਹੁਤ ਹੀ ਸੋਹਣੇ। ਇਹਨਾਂ ਨਾਲ ਮਸਲੀਨ ਦੇ ਦੁਪੱਟੇ ਨੇ। ਰੇਂਜ ਆਪਾਂ ਤੁਹਾਨੂੰ ਸੇਮ ਦੇਵਾਂਗੇ। ਆਹ ਲਓ ਜੀ, ਇਹ 1200-1500 ਵਾਲੇ ਸੂਟ ਨੇ, ਇਹ ਪੈਚ ਵਰਕ ਦੇ ਨਾਲ ਤਿਆਰ ਕੀਤੇ ਹੋਏ ਨੇ। ਤੁਹਾਨੂੰ ਮੈਂ ਇਹਦਾ ਪਹਿਲਾਂ ਤੁਸੀਂ ਇਹਦੀ ਬੂਟੀ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਇਸ ਤੋਂ ਬਾਅਦ ਇਹਦੇ ਪੈਚ ਵਰਕ ਲੱਗਿਆ ਹੋਇਆ, ਆਪਾਂ ਇਹਨੂੰ ਦੇਖ ਸਕਦੇ ਹਾਂ। ਬਹੁਤ ਹੀ ਸੋਹਣੇ ਪੈਚ ਵਰਕ ਦੇ ਨਾਲ ਸੂਟ ਤਿਆਰ ਕੀਤਾ ਹੋਇਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਮਸਲੀਨ ਦਾ ਦਿਆਂਗੇ ਤੁਹਾਨੂੰ, 2.5 ਮੀਟਰ ਦਾ ਸਾਈਜ਼ ਦੁਪੱਟੇ ਦਾ ਹੋਊ, ਟਾਈ ਐਂਡ ਡਾਈ ਦਾ ਦੁਪੱਟਾ, ਤੇ ਸਾਰਿਆਂ ਦੀ ਰੇਂਜ ਸੇਮ ਹੋਊਗੀ। ਆਹ ਲਓ ਜੀ, 2.5 ਮੀਟਰ ਦਾ ਦੁਪੱਟਾ, ਇਹਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ। ਇੱਕੋ ਹੀ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਆਹ ਲਓ ਜੀ, ਇੱਕੋ ਡਿਜ਼ਾਈਨ ਦੇ ਵਿੱਚ ਦੋ ਸੂਟ ਮਿਲ ਜਾਣਗੇ, ਬਹੁਤ ਪਿਆਰੇ ਸੂਟ ਨੇ। ਇਸ ਤੋਂ ਵਿੱਚ ਇਹ ਆਪਣੇ ਕੋਲੇ ਅਗਲੇ ਡਿਜ਼ਾਈਨ ਆ ਗਏ। ਆਹ ਲਓ ਜੀ, ਆਪਾਂ ਤੁਹਾਨੂੰ ਬਲੈਕ ਬੂਟੀ ਦੇ ਵਿੱਚ ਦਿੰਦੇ ਹਾਂ। ਬਹੁਤ ਸੋਹਣਾ ਪਿੰਕ ਟੋਨ ਦੇ ਨਾਲ ਸੂਟ ਤਿਆਰ ਹੋਇਆ, ਬਾਹਲੀ ਘੈਂਟ ਲੁੱਕ ਹੈ ਸੂਟ ਦੀ। ਇਹ ਆ ਲਓ ਜੀ, ਇਹਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦਿਆਂਗੇ। ਆ ਲਓ ਜੀ, ਆ ਇਹਦਾ ਪਿੰਕ ਦੁਪੱਟਾ ਆ ਗਿਆ, ਸਾਈਜ਼ ਤੁਸੀਂ ਕਰੀ ਜਾਇਓ ਚੈੱਕ। ਇਸ ਦੇ ਵਿੱਚ ਵੀ ਆਪਾਂ ਨਿੱਕੀ ਬੂਟੀ ਵਾਲੇ ਵਿੱਚ ਵੀ ਤੁਹਾਨੂੰ ਦੋ ਸੂਟ ਦਿਆਂਗੇ। ਰੇਂਜ 1300, 1350 ਵਾਲੇ ਦੀ ਆਪਾਂ ਦਿਆਂਗੇ 850 ਰੁਪਿਆ। ਤੇ ਇਹਦੇ ਵਿੱਚ ਆਪਾਂ ਦੋ ਸੂਟ ਤੁਹਾਨੂੰ ਦਿਆਂਗੇ, ਨਿੱਕੀ ਬੂਟੀ 'ਚ ਦੋ ਸੂਟ ਨੇ। ਬਾਕੀ ਜਿਹੜੇ ਮੇਰੇ ਕੋਲ ਡਿਜ਼ਾਈਨ ਨੇ, ਉਹ ਮੈਂ ਸੋਲੋ ਸੋਲੋ ਸੂਟ ਰਹਿ ਗਏ, ਉਹ ਮੈਂ ਤੁਹਾਨੂੰ ਸੋਲੋ ਸੋਲੋ ਦਿਖਾਉਣੀ ਆ। ਆਹ ਲਓ ਜੀ, ਇਸ ਤੋਂ ਬਾਅਦ ਆਹ ਵਾਲਾ ਸਿੰਗਲ ਪੀਸ ਆ ਗਿਆ। ਆਪਣੇ ਕੋਲੇ ਚਾਰ ਸੂਟ ਰਹਿ ਗਏ ਨੇ, ਇਹ ਸਿੰਗਲ ਸਿੰਗਲ ਵਾਲੇ ਨੇ। ਆਹ ਲਓ ਜੀ, ਇਹਦੀ ਵੀ ਬੂਟੀ ਬਹੁਤ ਸੋਹਣੀ ਹੈ ਤੇ ਇਹਦੇ ਨਾਲ ਵੀ ਆਪਾਂ ਪਿੰਕ ਦੁਪੱਟਾ ਦਿਆਂਗੇ ਤੁਹਾਨੂੰ। ਦੁਪੱਟਿਆਂ ਦੇ ਸਾਈਜ਼ ਪੂਰੇ ਖੁੱਲੇ ਖੁੱਲੇ ਮਿਲਣਗੇ ਤੁਹਾਨੂੰ। ਆਹ ਲਓ ਜੀ, ਆਹ ਲਓ ਜੀ, ਇਸ ਤੋਂ ਬਾਅਦ ਵੀ ਮੇਰੇ ਕੋਲੇ ਇੱਕ ਸੂਟ ਪੈਚ ਵਰਕ ਵਾਲਾ ਆ ਗਿਆ, ਬਹੁਤ ਹੀ ਸੋਹਣਾ ਸੂਟ ਹੈ ਇਹ। ਇਹ ਵੀ ਤੁਹਾਨੂੰ ਸਿੰਗਲ ਸੂਟ ਹੀ ਮਿਲੂਗਾ। ਆਹ ਲਓ ਜੀ, ਇਹਦਾ ਫਲਾਰ ਵੀ ਬਹੁਤ ਪਿਆਰਾ ਹੈ ਤੇ ਇਹਦਾ ਤੁਸੀਂ ਪੈਚ ਵਰਕ ਇਸ ਰੋਡ ਤੇ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਪੈਚ ਵਰਕ ਨਾਲ ਤਿਆਰ ਕੀਤਾ ਹੈ। 1350 ਵਾਲਾ ਸੂਟ ਹੈ ਇਹ, ਸਾਡੇ ਕੋਲੇ ਸਿੰਗਲ ਸੂਟ ਹੈ। ਇਹ ਵੀ ਆਪਾਂ ਤੁਹਾਨੂੰ 850 ਦੀ ਰੇਂਜ ਦੇ ਵਿੱਚ ਹੀ ਸੂਟ ਇਹ ਦਿਆਂਗੇ ਵਿੱਚ ਹੀ ਤੁਹਾਨੂੰ। ਬਹੁਤ ਸੋਹਣਾ ਸੂਟ ਹੈ ਤੇ ਸੂਟ ਨਹੀਂ ਛੱਡਣ ਵਾਲਾ। ਇਹਦਾ ਦੁਪੱਟਾ ਵੀ ਟਾਈ ਐਂਡ ਡਾਈ ਦਾ, ਮਸਲੀਨ ਦਾ ਦੁਪੱਟਾ ਇਹਦੇ ਨਾਲ।
ਆ ਲਓ ਜੀ, ਦੁਪੱਟੇ ਦੇ ਸਾਈਜ਼ ਦੇਖੋ, ਸਾਰੇ 2.5 ਮੀਟਰ ਦੇ ਦੁਪੱਟਿਆਂ ਦੇ ਨਾਲ ਸੂਟ ਦੇਵਾਂਗੇ ਤੁਹਾਨੂੰ। ਬਹੁਤ ਸੋਹਣਾ। ਅਗਲਾ ਮੇਰੇ ਕੋਲੇ ਲਾਈਟ ਸ਼ੇਡ ਆ ਗਿਆ। ਆਹ ਲਓ ਜੀ, ਇਹ ਵੀ ਸਿੰਗਲ ਸੂਟ ਹੈ। ਇਹਦਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ ਤੇ ਖਾਦੀ ਦਾ ਸੂਟ ਹੈ। ਖਾਦੀ ਦਾ, ਜਿਹੜਾ ਖਾਦੀ ਦਾ ਕੱਪੜਾ ਆਪਾਂ ਅੱਜ ਕੱਲ੍ਹ ਲੈਨੇ ਆ ਨਾ 1300, 1350 ਦਾ, ਤਾਂ ਇਹ ਇਕੱਲਾ ਕੱਪੜਾ ਹੀ ਹੁੰਦਾ ਗਾ। ਆਹ ਲਓ ਜੀ, ਆਹ ਲਓ ਜੀ, ਆਹ ਵਾਲਾ ਇਹਦੇ ਨਾਲ ਦੁਪੱਟਾ ਆ ਗਿਆ। ਦੁਪੱਟਿਆਂ ਦੇ ਤੁਹਾਨੂੰ ਸਾਰਿਆਂ ਦੇ ਸਾਇਜ਼ 2.5 ਮੀਟਰ ਤੋਂ ਘੱਟ ਕੋਈ ਦੁਪੱਟਾ ਨਹੀਂ ਤੁਹਾਨੂੰ ਮਿਲਣਾ। ਆਹ ਲਓ ਜੀ, ਆਹ ਬਲੈਕ ਸੋਲੋ ਆ ਗਿਆ ਆਪਣੇ ਕੋਲੇ। ਇਹ ਵੀ ਸੂਟ ਦਾ ਡਿਜ਼ਾਈਨ ਬਹੁਤ ਸੋਹਣਾ ਹੈਗਾ, ਇਹ ਵੀ ਸੂਟ ਨਹੀਂ ਛੱਡਣ ਵਾਲਾ। ਆਹ ਲਓ ਜੀ, ਇਹਦੇ ਨਾਲ ਆਪਣੇ ਕੋਲੇ ਆਈ ਹੈ ਗੁਲਾਬੀ ਕਲਰ ਦੀ ਚੁੰਨੀ, ਬਲੈਕ ਲੈਸ ਦੇ ਨਾਲ ਤਿਆਰ ਹੋਈ ਹੈ। ਆਹ ਲਓ ਜੀ, ਇਹਦੇ ਬਲੈਕ ਬੂੰਦੀ ਵਾਲੀ ਲੈਸ ਲਾ ਕੇ ਦੁਪੱਟਾ ਤਿਆਰ ਕੀਤਾ। ਇਸ ਤੋਂ ਬਾਅਦ ਆਪਣੇ ਕੋਲ ਸਿੰਗਲ ਸੂਟ ਰਹਿ ਗਿਆ ਇੱਕ ਬਹੁਤ ਹੀ ਪਿਆਰਾ, ਜਿਹੜਾ ਮੈਂ ਤੁਹਾਨੂੰ ਦਿਖਾਉਣੀ ਹੈ, ਤੁਸੀਂ ਧਿਆਨ ਦੇ ਨਾਲ ਦੇਖਣਾ। ਬੜਾ ਪਿਆਰਾ ਸੂਟ ਹੈ ਇਹ, ਮੈਨੂੰ ਬਹੁਤ ਹੀ ਸੋਹਣਾ ਸੂਟ ਇਹ ਲੱਗਿਆ। ਆਹ ਲਓ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਸੋਹਣਾ। ਇਹਦੀ ਲੈਸ ਦੇਖੋ, ਕਿੰਨੇ ਸੋਹਣੇ ਤਰੀਕੇ ਨਾਲ ਲੈਸ ਲਾਈ ਹੈ। 27 28 ਇੰਚ ਦਾ ਤੁਹਾਨੂੰ ਘੇਰ ਮਿਲੂਗਾ ਤੇ ਬਾਕੀ ਥੱਲੇ ਫਿਨਿਸ਼ਿੰਗ ਇਹਦੀ ਬਹੁਤ ਹੀ ਸੋਹਣੀ ਹੈ ਕਮੀਜ਼ ਦੇ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਵੀ ਦਿਖਾਉਣੀ ਆ, ਬੜਾ ਪਿਆਰਾ ਦੁਪੱਟਾ। ਆਹ ਲਓ ਜੀ, ਇਹ ਸੂਟ ਵੀ 1500 1600 ਵਾਲਾ ਸੂਟ ਹੈ। ਆਪਾਂ ਸਿਰਫ ਤੁਹਾਨੂੰ ਇਹ ਦੇਣਾ ਹੈਗਾ 850 ਦੇ ਵਿੱਚ ਤੇ ਇਹਦੇ ਨਾਲ ਕਰੀਮ ਸਲਵਾਰ ਹੈਗੀ ਤੇ ਆਪਾਂ ਦੁਪੱਟਾ ਤੁਹਾਨੂੰ ਸੀਕੁਐਂਸ ਦੇਵਾਂਗੇ ਕੋਟੇ ਡੋਰੀਏ ਦਾ। ਦੁਪੱਟਾ ਵੀ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਹੋਇਆ। ਆਹ ਲਓ ਜੀ, ਸਾਈਜ਼ ਦੇਖੀ ਜਾਓ ਤੁਸੀਂ ਦੁਪੱਟੇ ਦਾ। ਆਹ ਲਓ, 2.5 ਮੀਟਰ ਦਾ ਦੁਪੱਟਾ ਇਹ, ਬਹੁਤ ਹੀ ਸੋਹਣਾ ਸਾਈਜ਼ ਹੈ ਤੇ ਨਾਲ ਇਹਦੇ ਜਿਹੜਾ ਵਿੱਚ ਨਾ ਸੀਕੁਐਂਸ ਹੈ, ਬਹੁਤ ਹੀ ਸੋਹਣੀ ਹੈ ਦੁਪੱਟੇ ਦੇ ਵਿੱਚ। ਬਹੁਤ ਹੀ ਸੋਹਣਾ ਦੁਪੱਟਾ, ਕੱਲਾ ਦੁਪੱਟਾ 700-800 ਦਾ ਦੁਪੱਟਾ ਹੈ, ਸਿਰਫ ਤੁਹਾਨੂੰ ਸੂਟ ਮਿਲਣਾ 850 ਚ। ਤੇ ਇਹ ਜਿਹੜੀ ਵੀਡੀਓ ਅੱਜ ਆਪਾਂ ਤੁਹਾਨੂੰ ਦਿਖਾਈ ਹੈ, ਸਾਰੇ ਦੋ ਰੇਂਜਾਂ ਵਾਲੇ ਸੂਟ ਸੀ। ਇੱਕ ਆਪਾਂ ਤੁਹਾਨੂੰ 950 ਵਾਲੇ ਸੂਟ ਦਿਖਾਏ ਨੇ, ਇੱਕ ਤੁਹਾਨੂੰ 850 ਵਾਲੇ ਸੂਟ ਦਿਖਾਏ ਨੇ। ਕੋਰੀਅਰ ਚਾਰਜ ਤੁਹਾਨੂੰ ਸਾਰਿਆਂ ਦਾ ਐਕਸਟਰਾ ਤੋਂ ਦੇਣਾ ਪਊਗਾ, ਕਿਉਂਕਿ ਆਪਣੇ ਰੇਟ ਬਹੁਤ ਵਾਜਬ ਹੁੰਦੇ ਨੇਗੇ। ਆਪਾਂ 400 ਰੁਪਿਆ, 500 ਰੁਪਿਆ ਹਰੇਕ ਸੂਟ ਤੇ ਡਿਸਕਾਊਂਟ ਲਾਉਂਦੇ ਹੁੰਦੇ ਆਂਗੇ। ਜਿਵੇਂ ਬੁਟੀਕਾਂ ਤੇ ਇਹ ਬਹੁਤ ਹੀ ਸੂਟ ਮਹਿੰਗੇ ਵਿਕਦੇ ਨੇ, ਆਪਾਂ ਬਹੁਤ ਤੁਹਾਨੂੰ ਸਸਤੇ ਰੇਟਾਂ ਦੇ ਉੱਤੇ ਸੂਟ ਪ੍ਰੋਵਾਈਡ ਕਰਾਉਂਦੇ ਆ। ਤੇ ਵੀਡੀਓ ਮਾਮੀਆਂ, ਮਾਸੀਆਂ, ਭੂਆ ਕੋਲੇ ਤੁਸੀਂ ਭੇਜਣੀ ਨਹੀਂ ਭੁੱਲਣੀ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸਾਰੀ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਤੇ ਦੇਖ ਕੇ ਇੱਕ ਕੀਮਤੀ ਸਮਾਂ ਕੱਢਦੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਇਹ ਧੰਨਵਾਦ ਹੈ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਣਾ ਤੁਸੀਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।